Navjot Sidhu ਦਾ ਇੱਕ ਇਹੋ ਜਿਹਾ ਬਿਆਨ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ ਜੋ ਸਥਿਤੀ ਹੈਗੀ ਆ ਉਸ ਦੀ ਉਹ ਸਾਫ਼ ਤੇ ਪ੍ਰਤੱਖ ਨਜ਼ਰ ਆ ਰਹੀ ਹੈ। ਪੰਜਾਬ ਦੀ ਕਾਂਗਰਸ ਪਾਰਟੀ ਦੇ ਅੰਦਰੂਨ ਹਾਲਾਤ ਇਸ ਬਿਆਨ ਤੋਂ ਸਮਝੇ ਜਾ ਸਕਦੇ ਨੇ। ਦਰਅਸਲ ਨਵਜੋਤ ਸਿੰਘ ਸਿੱਧੂ ਨੂੰ ਪੱਤਰਕਾਰ ਸਵਾਲ ਪੁੱਛਦੇ ਨੇ ਤੇ ਔਰ ਸਵਾਲ ਦਾ ਜਵਾਬ ਨਵਜੋਤ ਸਿੱਧੂ ਇਸ ਤਰ੍ਹਾਂ ਦਿੰਦੇ ਨੇ ਕਿ ਮੈਂ ਆਪਣਿਆਂ ਨੂੰ ਨਹੀਂ, ਮੇਰੇ ਆਪਣਿਆਂ ਨੇ ਮੈਨੂੰ ਰਗੜਾ ਲਗਾ ਦਿੱਤਾ। ਉਸ ਦੇ ਵਿੱਚ ਸਾਫ਼ ਜ਼ਾਹਿਰ ਹੋ ਗਿਆ ਕਿ ਕਿਸ ਵੱਲ ਇਸ਼ਾਰਾ ਹੋ ਰਿਹਾ। ਲੰਘੇ ਕਈ ਦਿਨਾਂ ਤੋਂ ਨਵਜੋਤ ਸਿੰਘ ਸਿੱਧੂ ਬਨਾਮ ਬਾਕੀ ਪੰਜਾਬ ਦੀ ਕਾਂਗਰਸ ਪਾਰਟੀ ਨਜ਼ਰ ਆ ਰਹੀ ਸੀ, ਯਾਨੀ ਕਿ ਨਵਜੋਤ ਸਿੱਧੂ ਇੱਕ ਪਾਸੇ ਨਜ਼ਰ ਆ ਰਹੇ ਸੀ, ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ, ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਉਹ ਅਲੱਗਾ ਨਜ਼ਰ ਆ ਰਹੇ ਸੀ, ਉਹਨਾਂ ਵੱਲੋਂ ਵੱਖਰੀ ਟਿੱਪਣੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਦੋਂ ਪੱਤਰਕਾਰ ਸਵਾਲ ਕਰਦਾ ਆ ਔਰ ਸਵਾਲ ਵੀ ਇਸ ਤਰ੍ਹਾਂ ਕਿ ਸਾਫ਼ ਕਹਿ ਦਿੰਦਾ ਕਿ ਤੁਸੀਂ ਤਾਂ ਆਪਣੇ ਹੀ ਲੀਡਰਾਂ ਨੂੰ ਰਗੜੀ ਜਾ ਰਹੇ ਹੋ, ਉਸ ਦੇ ਵਿੱਚ ਨਵਜੋਤ ਸਿੱਧੂ ਨੇ ਸਿੱਧਾ ਸਾਫ਼ ਸਪਸ਼ਟ ਬਿਆਨ ਦਿੱਤਾ ਕਿ ਮੇਰੇ ਆਪਣੇ ਹੀ ਮੈਨੂੰ ਰਗੜਦੇ ਪਏ ਨੇ, ਮੈਂ ਕਿਸੇ ਨੂੰ ਨਹੀਂ ਰਗੜ ਰਿਹਾ। ਉਸ ਦੇ ਵਿੱਚ ਨਵਜੋਤ ਸਿੱਧੂ ਦੇ ਇਸ ਬਿਆਨ ਦੇ ਵਿੱਚ ਕਾਂਗਰਸ ਦੀ ਸਥਿਤੀ ਸਾਫ਼ ਨਜ਼ਰ ਆ ਰਹੀ ਹੈ। ਦਰਅਸਲ ਨਵਜੋਤ ਸਿੰਘ ਸਿੱਧੂ ਨੇ ਆਪਣੇ ਪ੍ਰੋਗਰਾਮ ਉਲੀਕੇ ਸਨ, ਆਪਣੀਆਂ ਰੈਲੀਆਂ ਉਲੀਕੀਆਂ ਸਨ ਤੇ ਉਹਨਾਂ ਨੂੰ ਲੈ ਕੇ ਹੀ leader of opposition Pratap Bajwa, P P C C ਪ੍ਰਧਾਨ ਰਾਜਾ ਵੜਿੰਗ ਔਰ ਸੁਖਜਿੰਦਰ ਰੰਧਾਵਾ ਡਟ ਕੇ ਵਿਰੋਧ ਕਰਦੇ ਨਜ਼ਰ ਆ ਰਹੇ ਸਨ। ਲਗਾਤਾਰ ਇਹੀ ਵਿਰੋਧ ਹੋ ਰਿਹਾ ਸੀ ਕਿ ਨਵਜੋਤ ਸਿੱਧੂ ਨੂੰ ਪਾਰਟੀ ਦੇ ਨਾਲ ਆ ਕੇ ਖੜਨਾ ਚਾਹੀਦਾ ਆ ਔਰ ਪਾਰਟੀ ਦੇ ਹਿੱਤ ਲਈ ਕੰਮ ਕਰਨਾ ਚਾਹੀਦਾ, ਜਦਕਿ ਨਵਜੋਤ ਸਿੱਧੂ ਬਾਰ-ਬਾਰ ਇਹੀ ਕਹਿ ਰਹੇ ਸੀ ਕਿ ਉਹ ਪਾਰਟੀ ਦੇ ਹਿੱਤ ਵਾਸਤੇ ਕੰਮ ਕਰ ਰਹੇ ਨੇ, ਉਹਨਾਂ ਦਾ ਕਿਸੇ ਦੇ ਨਾਲ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਕੋਈ ਵੈਰ ਨਹੀਂ ਹੈ, ਉਹਨਾਂ ਦਾ ਸਿਰਫ ਵਿਚਾਰਧਾਰਕ ਮਤਭੇਦ ਜਿਹੜੀ ਹੈ ਉਹ ਹੈਗੇ ਨੇ। ਖੈਰ, ਇਹਨਾਂ ਸਭ ਮਾਮਲਿਆਂ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦਾ ਇਹ ਬਿਆਨ ਹੈਰਾਨੀਜਨਕ ਹੈ, ਪਰ ਦੂਜੇ ਪਾਸੇ ਕਾਂਗਰਸ ਦੀ ਅੰਦਰੂਨ ਸਥਿਤੀ ਜ਼ਰੂਰ ਦੱਸਦਾ ਨਜ਼ਰ ਆ ਰਿਹਾ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਉਹ ਆਪਣੇ ਹੀ ਲੀਡਰਾਂ ਤੋਂ ਕਿਤੇ ਨਾ ਕਿਤੇ ਖਫਾ ਨੇ, ਆਪਣੇ ਹੀ ਪਾਰਟੀ ਦੇ ਲੀਡਰਾਂ ਤੋਂ ਕਿਤੇ ਨਾ ਕਿਤੇ ਖਫਾ ਨੇ। ਕਾਂਗਰਸ ਦੀ ਇਹ ਹਾਲਤ ਕੋਈ ਨਵੀਂ ਨਹੀਂ ਹੈ, ਪਹਿਲਾਂ ਵੀ ਇਹ ਹਾਲਤ ਕਾਂਗਰਸ ਪਾਰਟੀ ਪੰਜਾਬ ਇਕਾਈ ਦੇ ਵਿੱਚ ਦੇਖੀ ਜਾ ਚੁੱਕੀ ਹੈ, ਪਹਿਲਾਂ ਵੀ ਇਸੇ ਤਰ੍ਹਾਂ ਧੜੇਬੰਦੀ ਹੁੰਦੀ ਨਜ਼ਰ ਆਈ ਹੈ। ਸਾਬਕਾ ਪੀਪੀਸੀਸੀ ਪ੍ਰਧਾਨ ਤੇ ਮੌਜੂਦਾ ਪੀਪੀਸੀਸੀ ਪ੍ਰਧਾਨ ਦੇ ਵਿੱਚ ਛਸ਼ੋ ਪੰਜ ਖਿੱਚੋਤਾਣ ਪਹਿਲਾਂ ਵੀ ਨਜ਼ਰ ਆ ਚੁੱਕੀ ਹੈ ਔਰ ਹੁਣ ਦੁਬਾਰਾ ਉਸੇ ਤਰ੍ਹਾਂ ਦੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ। ਨਵਜੋਤ ਸਿੱਧੂ ਨੇ ਆਪਣੇ ਇਸ ਬਿਆਨ ਦੇ ਵਿੱਚ ਕੀ ਕਿਹਾ ਔਰ ਉਹਨਾਂ ਨੂੰ ਕੀ ਹੋਰ ਸਵਾਲ ਹੋਏ ਨੇ, ਆਓ ਸੁਣ ਲੈਂਦੇ ਹਾਂ।
ਸਰ, ਤੁਹਾਡੀ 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 ਵਿਚਾਰ ਤੁਹਾਡੀ ਕੋਈ ਵਿਚਾਰਧਾਰਾ ਹੈ, ਉਸ ਵਿਚਾਰਧਾਰਾ ਨਾਲ ਸਹਿਮਤ ਕੌਣ ਹੋ ਰਿਹਾ ਹੈ?
ਨਹੀਂ ਨਹੀਂ ਨਹੀਂ, ਮੇਰਾ ਏਜੰਡਾ ਨਹੀਂ ਗੱਲ। ਓਏ ਮੈਂ ਕਹਿੰਦਾ ਸਹਿਮਤ ਪੰਜਾਬ ਦੇ ਲੋਕ ਹੋ ਰਹੇ ਆ, ਹੋਰ ਇਕੱਠ ਜਿਹੜਾ ਹੁੰਦਾ ਉਹ ਬਤਾਉ ਨੂੰ ਹੁੰਦਾ।
ਬਗਾਨਿਆਂ ਦੇ ਨਾਲ ਨਾਲ ਤੁਸੀਂ ਆਪਣਿਆਂ ਨੂੰ ਵੀ ਰਗੜੇ ਲਾਈ ਜਾਂਦੇ ਹੋ, ਫਿਰ ਤੁਹਾਡੇ ਨਾਲ ਕੌਣ ਹੈ?
ਬਿਲਕੁਲ, ਮੈਂ ਨਾ ਮੈਂ ਆਪਦਿਆਂ ਨੂੰ ਰਗੜਾ ਲਾਉਣਾ, ਮੇਰੀ ਗੱਲ ਨੂੰ ਸੁਣਨਾ, ਮੈਂ ਮੈਨੂੰ ਰਗੜੇ ਜ਼ਰੂਰ ਲਾਉਂਦੇ ਆ ਲੋਕ,
ਇੰਪਲੀਮੈਂਟ ਤਾਂ ਸਰਕਾਰਾਂ ਨੇ ਕਰਨੇ ਨੇ ਜੀ ਉਸ ਤੋਂ ਬਾਅਦ।
ਨਹੀਂ, ਸਾਰਿਆਂ ਨੂੰ ਰਗੜੇ ਲਾਓ ਤੁਸੀਂ।
ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ।
ਜੀ।
ਮੈਂ ਤਾਂ ਅੱਜ ਤੱਕ ਦੇਖ ਲੈ, ਜਦੋਂ ਦਾ ਛੇ ਸਾਲ ਦਾ ਕਾਂਗਰਸ ਚ ਆਇਆ, ਕਿਸੇ ਵਰਕਰ ਦੇ ਖਿਲਾਫ ਵੀ ਬੋਲਿਆ ਹੋਵਾਂ ਕੱਢ ਦੇ ਦਿਖਾ।
ਜੇ ਆਪ ਤੇ ਕਾਂਗਰਸ ਦਾ
ਨੈਗੇਟਿਵਿਟੀ ਤਾਂ ਜਾ ਰਹੀ ਹੈ ਨਾ ਜੀ।
ਉੱਨੀ
ਗੱਠਜੋੜ ਹੁੰਦਾ।
ਦੇਖੋ, ਨੈਗੇਟਿਵਿਟੀ ਪੋਜ਼ਿਟਿਵਿਟੀ ਇਹ ਤੁਸੀਂ ਫੈਸਲਾ ਨਹੀਂ ਕਰਨਾ ਮਿੱਤਰਾ, ਲੋਕ ਕਰਦੇ ਫੈਸਲਾ।
ਸਾਲ ਦੇ ਰਾਜਨੀਤੀ ਚੋਂ ਕੁਛ ਤਾਂ ਬਦਲਣਾ ਹੁੰਦਾ ਨਾ।
ਲੋਕਾਂ ਦੇ।
ਜਦੋਂ ਲੋਕ ਲੋਕਾਂ 'ਚ ਜਾਣਾ ਦੇਖ ਉਦੋਂ ਖੜਿਆ ਨਾ ਤੂੰ ਨਾ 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 ਨਾ, ਮੈਂ ਕਹਿੰਦਾ ਲੜੂਗਾ ਲੜੂਗਾ ਪ੍ਰੋਗਰਾਮ, ਏਜੰਡਾ, ਪੰਜਾਬ ਨੂੰ ਸਵਾਰਨਾ ਕਿਵੇਂ ਹੈ, ਨੀਤੀ ਨੀਤੀ ਲੜਦੀ ਹੁੰਦੀ ਹੈ।
ਸਿੱਧੂ ਸਾਹਿਬ ਤਾਂ ਵਨ ਮੈਨ ਆਰਮੀ ਹੈ ਨਾ, ਇੱਕ ਦੋ ਥਾਂ ਤੋਂ ਹੀ ਲੜ ਸਕਦੇ ਨਾ, ਬਾਕੀ ਕੌਣ ਲੜੂਗਾ ਕਿੱਥੇ ਸੀਟਾਂ ਤੇ?
ਤੁਸੀਂ ਜਦੋਂ ਦਿੰਦੇ ਹੋ, ਪਹਿਲਾਂ ਪੰਜ ਪੰਜ ਸੌ ਪੇਜ ਬਣਾ ਦਿੰਦੇ ਹੁੰਦੇ ਸੀ, ਚਲੋ ਹੁਣ ਦਸ ਤੇ ਤਾਂ ਆ ਗਏ, ਦਸਾਂ ਚੋਂ ਕੀ ਪੂਰਾ ਕੀਤਾ?
Subscribe to One India channel and never miss an update.